ਤੇ ਪੰਜਾਬ ਦੇ ਹੱਕ ਜਿਹੜੇ ਪੰਜਾਬ ਕੋਲੋਂ ਪਿਛਲੇ 15-20 ਸਾਲਾਂ ਤੋਂ ਖੋਹੇ ਗਏ ਸੀਗੇ, ਉਹ ਪੰਜਾਬ ਨੂੰ ਵਾਪਸ ਦਿਵਾਓਗੇ। ਇਹਦੇ ਨਾਲ ਮੈਂ ਆਮ ਆਦਮੀ ਪਾਰਟੀ ਤੇ Bhagwant Mann ਦੇ ਵਿਰੋਧੀਆਂ ਨੂੰ ਵੀ ਕਹਿਣਾ ਚਾਹੁੰਦਾ, ਚਾਹੇ ਉਹ ਕਾਂਗਰਸ ਨਾਲ ਸੰਬੰਧਿਤ ਨੇ, ਚਾਹੇ ਉਹ ਬੀਜੇਪੀ ਨਾਲ ਤੇ ਚਾਹੇ ਉਹ ਅਕਾਲੀ ਦਲ ਦੇ ਨਾਲ, ਫਿਲਹਾਲ 15-20 ਦਿਨ ਮਹੀਨਾ ਗੱਲ-ਗੱਲ ਦੇ ਉੱਤੇ ਨੁਕਤਾਚੀਨੀ ਜਾਂ ਵਿਰੋਧ ਕਰਨਾ ਛੱਡ ਕੇ ਉਹਨੂੰ ਕੰਮ ਕਰਨ ਦੇਣਾ ਚਾਹੀਦਾ ਤੇ ਜੇ ਕੋਈ ਸੁਚੱਜੀ ਸਲਾਹ ਹੋਵੇ ਤੇ ਉਹ ਜ਼ਰੂਰ ਉਹਨੂੰ ਦੇ ਦੇਣੀ ਚਾਹੀਦੀ ਆ। ਇੱਕਦਮ ਉਹਦੇ ਬਣਦਿਆਂ ਹੀ ਵਿਰੋਧ ਕਰਨਾ ਤੁਹਾਡੀ ਪੰਜਾਬ ਦੇ ਪ੍ਰਤੀ ਕੰਮ ਕਰਨ ਦੀ ਸੋਚ ਨਹੀਂ, ਸਗੋਂ ਨਿੱਜੀ ਨਫ਼ਰਤ ਤੇ ਜਿਹੜੀ ਮਾੜੀ ਮਾਨਸਿਕਤਾ ਵਾ ਉਹ ਦਰਸਾਉਂਦਾ ਵਾ। ਜੇ ਉਹਨੇ ਪਹਿਲੇ ਦਿਨ ਹੀ ਕੇਜਰੀਵਾਲ ਦੇ ਪੈਰੀ ਹੱਥ ਲਾ ਲੇ ਤੇ ਉਹਨੂੰ ਇਹ ਕਹਿ ਕੇ ਭੰਡਿਆ ਗਿਆ ਵੀ ਪੰਜਾਬ ਪੂਰਾ ਹੀ ਕੇਜਰੀਵਾਲ ਦੇ ਪੈਰਾਂ 'ਚ ਡਿੱਗ ਪਿਆ ਵਾ। ਕੇਜਰੀਵਾਲ ਉਹਦੇ ਨਾਲੋਂ 5 ਸਾਲ ਵੱਡਾ, ਉਹਦਾ ਉਸਤਾਦ ਹੈ। ਕਿਸੇ ਨੂੰ ਕੋਈ ਸਰਪੰਚੀ ਦੇ ਦੇਵੇ ਨਾ ਤੇ ਉਹ ਮੇਰਾ ਖਿਆਲ ਸਰਪੰਚ ਸਾਰੀ ਉਮਰ ਐਮਐਲਏ ਤੇ ਮੰਤਰੀ ਦੇ ਪੈਰ ਨਹੀਂ ਛੱਡਦਾ। ਉਹਨੇ ਉਹਨੂੰ ਸੀਐਮ ਬਣਾਇਆ, ਉਸ ਪਾਰਟੀ ਦੇ ਚੋਣ ਨਿਸ਼ਾਨ ਦੇ ਉੱਤੇ ਉਹ ਸੀਐਮ ਬਣਿਆ। ਜੇ ਉਹਨੇ ਉਹਦੇ ਪੈਰੀ ਹੱਥ ਲਾ ਲਏ ਇੱਕ ਉਸਤਾਦ ਮੰਨ ਕੇ ਜਾਂ ਆਪਣੇ ਨੂੰ ਉਮਰ 'ਚ ਵੱਡਾ ਉਹਨੂੰ ਮੰਨ ਕੇ, ਤੇ ਇਹਨਾਂ ਗੱਲਾਂ ਦੇ ਉੱਤੇ ਸਾਨੂੰ ਨੁਕਤਾਚੀਨੀ ਨਹੀਂ ਕਰਨੀ ਚਾਹੀਦੀ। ਉਹ ਪਰਸਨਲ ਜਾਂ ਨਿੱਜੀ ਜ਼ਿੰਦਗੀ ਦੇ ਵਿੱਚ ਕੀ ਕਰਦਾ ਵਾ ਉਹਨੂੰ ਛੱਡ ਕੇ ਉਹ ਪੰਜਾਬ ਲਈ ਕੀ ਕਰਦਾ ਜਾਂ ਪੰਜਾਬ ਲਈ ਕੀ ਕਰ ਰਿਹਾ ਵਾ, ਇਸ ਪਾਸੇ ਸਾਨੂੰ ਸਾਰਿਆਂ ਨੂੰ ਧਿਆਨ ਦੇਣ ਦੀ ਲੋੜ ਆ। ਔਰ ਮੈਂ ਹਮੇਸ਼ਾ ਹੀ ਮਤਲਬ ਇਹਨਾਂ ਚੀਜ਼ਾਂ ਦੇ ਉੱਤੇ ਧਿਆਨ ਰੱਖਦਾ ਤੇ ਅੱਗੋਂ ਵੀ ਆਪਣਾ ਫਰਜ਼ ਜਿਹੜਾ ਉਹ ਨਿਭਾਉਂਦਾ ਰਹੂੰਗਾ। ਉਹਦੇ ਤੇ ਸ਼ਰਾਬ ਪੀਣ ਦੇ ਦੋਸ਼ ਲੱਗਦੇ ਆ, ਉਹ ਕੱਲ ਨੂੰ ਪੀ ਵੀ ਲਵੇ, ਉਹਦੇ ਤੇ ਨੁਕਤਾਚੀਨੀ ਕਰਨੀ ਸਾਡੀ ਬਣਦੀ ਨਹੀਂ ਵੀ ਉਹ ਪਹਿਲਾ ਮੁੱਖ ਮੰਤਰੀ ਹੋਊਗਾ ਜਿਹੜਾ ਸ਼ਰਾਬ ਪੀਂਦਾ ਵਾ। ਪਹਿਲਾਂ ਤੇ ਵਿਖਾ ਵਿਖਾ ਵੀ ਲੋਕਾਂ ਨੂੰ ਸ਼ਰਾਬ ਪੀਂਦਾ ਰਿਹਾ ਵਾ, ਵੀ ਇਹਨਾਂ ਚੀਜ਼ਾਂ ਤੋਂ ਸਾਨੂੰ ਕੋਈ ਫਰਕ ਨਹੀਂ ਪੈਂਦਾ, ਉਹਦੇ ਹੱਥ 'ਚ ਗਲਾਸ ਹੈ। ਸਗੋਂ ਨਸ਼ੇ ਦੇ ਵਿੱਚ ਜਾਂ ਸੂਫੀ ਰਹਿ ਕੇ ਪੰਜਾਬ ਦੇ ਪ੍ਰਤੀ ਕੋਈ ਗਲਤੀ ਕਰੇ ਤੇ ਅਸੀਂ ਉਹਨੂੰ ਉਹਦੇ ਉੱਤੇ ਘੇਰਾਂਗੇ ਵੀ ਤੇ ਉਹਦੇ ਵਿਰੋਧ 'ਚ ਵੀ ਬੋਲਾਂਗੇ। ਅਜੇ ਉਹਨੇ ਸਹੁੰ ਚੁੱਕੀ ਨਹੀਂ ਤੇ ਮੇਰਾ ਖਿਆਲ ਆ ਖਹਿਰਾ ਸਾਹਿਬ ਬਰਗਾੜੀ ਵੀ ਪਹੁੰਚ ਗਏ ਇਨਸਾਫ ਮੰਗਣ, ਪੰਜਾਬ ਦੇ ਬਰਗਾੜੀ ਜਿਹੜਾ ਬੇਅਦਬੀ ਦਾ ਇਨਸਾਫ ਮੰਗਣ ਪਹੁੰਚ ਗਏ। ਖਹਿਰਾ ਸਾਹਿਬ ਗੁੱਸਾ ਨਾ ਕਰਿਓ, ਤੁਸੀਂ ਵੀ ਇਹ ਸਭ ਇਹਨਾਂ ਦਿਨਾਂ 'ਚ ਕਿਉਂ ਕਰ ਰਹੇ ਹੋ? ਐਲਓਪੀ ਮਤਲਬ ਵਿਰੋਧੀ ਧਿਰ ਦਾ ਨੇਤਾ ਤੁਸੀਂ ਬਣਨਾ ਚਾਹੁੰਦੇ ਹੋ। ਜੇ ਤੁਹਾਡੇ ਅੰਦਰ ਬੇਅਦਬੀ ਦਾ ਕੋਈ ਦਰਦ ਹੁੰਦਾ ਤੇ ਤੁਸੀਂ ਝੂਠੀ ਸਹੁੰ ਖਾਣ ਵਾਲੇ ਕੈਪਟਨ ਅਮਰਿੰਦਰ ਸਿੰਘ ਨੂੰ ਕਦੀ ਜੁਆਇਨ ਹੀ ਨਾ ਕਰਦੇ। ਫਿਰ ਤੁਸੀਂ ਕੀ ਕਹਿ ਰਹੇ ਹੋ ਸਰਦਾਰ Sukhpal Singh Khaira ਜੀ ਕਿ Bhagwant Mann ਇੱਕ ਕਾਂ ਮਾਰ ਕੇ ਟੰਗ ਦੇ। ਮੈਂ ਪੁੱਛਣਾ ਚਾਹੁੰਦਾ ਵੀ ਇੱਕ ਕਾਂ ਕਿਉਂ ਟੰਗਣਾ ਚਾਹੀਦਾ? ਜਿੰਨੇ ਜਿੰਨੇ ਪਿਛਲੇ 15 ਸਾਲ ਪੰਜਾਬ ਦਾ ਘਾਣ ਕੀਤਾ, ਪੰਜਾਬ ਦੀ ਜਵਾਨੀ ਦਾ ਘਾਣ ਕੀਤਾ, ਪੰਜਾਬ ਦੀ ਪੜ੍ਹਾਈ ਦਾ ਘਾਣ ਕੀਤਾ, ਪੰਜਾਬ ਦੇ ਲਾਅ ਐਂਡ ਆਰਡਰ ਦਾ ਘਾਣ ਕੀਤਾ, ਉਹ ਸਾਰੇ ਕਾਂ ਜਿਹੜੇ ਉਹ ਮਾਰ ਕੇ ਟੰਗਣੇ ਚਾਹੀਦੇ ਆ। ਮੈਂ ਇਹ ਵੀ ਕਹਿੰਦਾ ਕਿ ਪੰਜਾਬ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਨਾਲੋਂ ਵੱਡਾ ਕਾਂ ਕਿਹੜਾ ਵਾ ਪੂਰੇ ਪੰਜਾਬ ਦੇ ਵਿੱਚ, ਜਿਹੜਾ ਖੁਦ ਕਹਿੰਦਾ ਰਿਹਾ ਮੇਰੇ ਕੋਲ ਐਮਐਲਏਜ਼ ਮੰਤਰੀਆਂ ਦੀਆਂ ਕਰਪਸ਼ਨ ਦੀਆਂ ਫਾਈਲਾਂ ਨੇ, ਮੈਂ ਜਾਣਬੁੱਝ ਕੇ ਉਹਨਾਂ ਦੇ ਉੱਤੇ ਕਾਰਵਾਈ ਨਹੀਂ ਕੀਤੀ ਕਿ ਮੇਰੀ ਸਰਕਾਰ ਨਾ ਟੁੱਟ ਜਾਵੇ। ਮੈਂ ਉਹਨੂੰ ਕਹਿਣਾ ਚਾਹੁੰਦਾ ਕਿ ਨਾ ਤੂੰ ਸੰਵਿਧਾਨ ਦੀ ਖਾਧੀ ਸਹੁੰ ਨਿਭਾਈ ਤੇ ਨਾ ਤੂੰ ਗੁਟਕਾ ਸਾਹਿਬ ਦੀ ਖਾਧੀ ਸਹੁੰ ਨਿਭਾਈ, ਸਗੋਂ ਤੇਰੀ ਅਗਵਾਈ ਦੇ ਵਿੱਚ ਤੇਰੇ ਮੰਤਰੀਆਂ, ਕੈਪਟਨ ਅਮਰਿੰਦਰ ਸਿੰਘ ਮੈਂ ਤੈਨੂੰ ਕਹਿ ਰਿਹਾ, ਤੇਰੀ ਅਗਵਾਈ ਦੇ ਵਿੱਚ ਤੇਰੇ ਮੰਤਰੀਆਂ ਐਮਐਲਏਆਂ ਨੇ ਬਲਾਤਕਾਰੀਆਂ ਵਾਂਗ ਪੰਜਾਬ ਦੀ ਇੱਜ਼ਤ ਨੂੰ ਲੁੱਟਿਆ ਪੂਰੇ 5 ਸਾਲ, ਤੇ ਡਾਕੂਆਂ ਦਾ ਸਰਦਾਰ ਹੋਣ ਦੇ ਨਾਤੇ ਸਭ ਤੋਂ ਪਹਿਲੀ ਕਾਰਵਾਈ ਤੇਰੇ ਉੱਤੇ ਹੋਣੀ ਚਾਹੀਦੀ ਆ। ਇਹਦੇ ਨਾਲ ਮੈਂ Bhagwant Mann ਨੂੰ ਇਹ ਜ਼ਰੂਰ ਕਹੂੰਗਾ ਕਿ ਸਭ ਕੁਝ ਪਤਾ ਹੁੰਦੇ ਹੋਏ ਵੀ ਅੱਖਾਂ ਤੇ ਪੱਟੀ ਬੰਨ੍ਹ ਕੇ ਧ੍ਰਿਤਰਾਸ਼ਟਰ ਨਾ ਬਣ ਜਿਓ ਕਿਤੇ, ਸਗੋਂ ਜਿਨ੍ਹਾਂ ਜਿਨ੍ਹਾਂ ਨੇ ਪੰਜਾਬ ਦਾ ਪੈਸਾ ਖਾਧਾ ਇਹਨਾਂ ਨੂੰ ਸਜ਼ਾਵਾਂ ਜ਼ਰੂਰ ਦਵਾਇਓ, ਤਾਂ ਜੋ ਆਉਣ ਵਾਲੀ ਤੇ ਵਰਤਮਾਨ ਜਿਹੜੀ ਸਿਆਸੀ ਪੀੜ੍ਹੀ ਆ ਇਹੋ ਜਿਹੀ ਗਲਤੀ ਕਰਨ ਦੀ ਦੁਬਾਰਾ ਹਿੰਮਤ ਨਾ ਕਰ ਸਕੇ। ਕਿਤੇ ਇਹ ਕਹਿ ਕੇ ਪੱਲਾ ਨਾ ਝਾੜ ਲਿਓ ਕਿ ਬਦਲੇ ਦੀ ਰਾਜਨੀਤੀ ਨਹੀਂ ਕਰਨੀ। ਇਹ ਬਦਲਾ ਨਹੀਂ ਹੈ, ਇਹਨਾਂ ਲੋਕਾਂ ਨੇ ਸਟੇਟ ਖਾਧੀ ਹੈ, ਇਹਨਾਂ ਲੋਕਾਂ ਨੇ ਪੰਜਾਬ ਖਾਧਾ। ਬਦਕਿਸਮਤੀ ਹੈ ਸਾਡੀ, ਨਾ ਪੰਜਾਬ ਨੂੰ ਬੇਅਦਬੀ ਤੇ ਇਨਸਾਫ ਮਿਲਿਆ, ਨਾ ਪੰਜਾਬ ਨੂੰ ਨਸ਼ਿਆਂ ਤੇ ਇਨਸਾਫ ਮਿਲਿਆ, ਨਾ ਪੰਜਾਬ ਨੂੰ ਕਦੀ ਕਰਪਸ਼ਨ ਦੇ ਉੱਤੇ ਇਨਸਾਫ ਮਿਲਿਆ। ਇਹਦੇ ਨਾਲ ਨਾਲ ਮੈਂ ਆਮ ਆਦਮੀ ਪਾਰਟੀ ਵਾਲਿਆਂ ਨੂੰ ਵੀ ਜ਼ਰੂਰ ਇਹ ਗੱਲ ਕਹਿਣਾ ਚਾਹੁੰਦਾ ਕਿ ਐਡੀ ਵੱਡੀ ਮੈਜੋਰਟੀ, ਐਡਾ ਵੱਡਾ ਬਹੁਮਤ ਤੁਹਾਨੂੰ ਮਿਲਿਆ, ਕਿਤੇ ਹੰਕਾਰ 'ਚ ਨਾ ਆ ਜਾਇਓ। ਲੋਕਾਂ ਤੁਹਾਨੂੰ ਪੰਜਾਬ 'ਚ ਇਸ ਕਰਕੇ ਨਹੀਂ ਚੁਣਿਆ ਵੀ ਤੁਸੀਂ ਪੰਜਾਬ 'ਚ ਬਹੁਤ ਕੰਮ ਕੀਤਾ ਜਾਂ ਪੰਜਾਬ ਦੇ ਹੱਕਾਂ ਦੇ ਉੱਤੇ ਪਹਿਰਾ ਦਿੱਤਾ ਤੁਸੀਂ 5 ਸਾਲ, ਸਗੋਂ ਇਸ ਕਰਕੇ ਚੁਣਿਆ ਕਿ ਉਹ ਦੋਵੇਂ ਪਾਰਟੀਆਂ ਵਾਲੇ ਬਹੁਤ ਗੰਦੇ ਸੀਗੇ, ਉਹਨਾਂ ਤੋਂ ਛੁਟਕਾਰਾ ਪਾਉਣ ਲਈ ਤੁਹਾਨੂੰ ਚੁਣਿਆ। ਆਮ ਆਦਮੀ ਪਾਰਟੀ ਨੇ ਦੋ ਹੋਰ ਸੂਬਿਆਂ ਦੇ ਵਿੱਚ ਚੋਣ ਲੜੀ ਹੈ, ਗੋਆ ਤੇ ਉੱਤਰਾਖੰਡ। ਮੇਰਾ ਖਿਆਲ ਗੋਆ ਦੇ ਵਿੱਚ 2 ਸੀਟਾਂ ਆਈਆਂ ਤੇ ਉੱਤਰਾਖੰਡ ਦੇ ਵਿੱਚ ਕੋਈ ਸੀਟ ਵੀ ਨਹੀਂ ਆਈ। ਜੇ ਹਨੇਰੀ ਹੁੰਦੀ ਤੇ ਹੋ ਸਕਦਾ ਉਹਨਾਂ ਸਟੇਟਾਂ ਦੇ ਵਿੱਚ ਵੀ ਇਹ ਚੰਗਾ ਪਰਫਾਰਮ ਕਰਦੇ, ਚੰਗਾ ਇਹਨਾਂ ਨੂੰ ਜਿਹੜਾ ਉੱਥੋਂ ਸਮਰਥਨ ਮਿਲਦਾ। ਇਹ ਕੰਮਾਂ ਕਰਕੇ ਵੋਟ ਨਹੀਂ ਪਈ, ਮਤਲਬ ਇਹ ਵੋਟ ਤੁਹਾਨੂੰ ਉਹਨਾਂ ਦੋਵਾਂ ਨੇ ਜਿੰਨਾ ਪੰਜਾਬ ਨੂੰ ਲੁੱਟਿਆ ਵਾ ਉਹਦੇ ਵਿਰੋਧ ਚ ਵੋਟ ਪਈ ਆ, ਨਹੀਂ ਤਾਂ ਤੁਹਾਡੀ ਗੋਆ ਤੇ ਉੱਤਰਾਖੰਡ ਦੇ ਵਿੱਚ ਵੀ ਸਰਕਾਰ ਬਣ ਜਾਣੀ ਚਾਹੀਦੀ ਸੀ। ਸਗੋਂ ਇਸ ਵਾਰ ਲੋਕਾਂ ਨੇ ਅਕਾਲੀ ਕਾਂਗਰਸੀਆਂ ਨੂੰ ਗਲੋਂ ਲਾਹੁਣ ਲਈ ਵੋਟ ਪਾਈ ਹੈ ਤੇ ਤੁਹਾਨੂੰ ਸਿਰ ਮੱਥੇ ਤੇ ਬਿਠਾਇਆ ਬਿਨਾਂ ਕੰਮ ਕੀਤਿਆਂ। ਅਗਲੀ ਵਾਰ ਤੁਹਾਨੂੰ ਜਿਹੜੀ ਵੋਟ ਪੈਣੀ ਉਹ ਤੁਹਾਡਾ ਕੰਮ ਵੇਖ ਕੇ ਪੈਣੀ ਆ। ਇਸ ਤੋਂ ਵੱਡੀ ਮਿਸਾਲ ਕੀ ਹੋ ਸਕਦੀ ਆ ਕਿਸੇ ਲੋਕਤੰਤਰ ਦੇ ਵਿੱਚ ਕਿ ਇਹ ਪਹਿਲੀ ਇਲੈਕਸ਼ਨ ਸੀ ਮੇਰੀ ਨਿਗਾਹ ਦੇ ਵਿੱਚ, ਮੇਰੀ ਹੋਸ਼ ਦੇ ਵਿੱਚ ਇਹ ਪਹਿਲੀ ਇਲੈਕਸ਼ਨ ਆ ਜਿਸ ਵਿੱਚ ਲੋਕਾਂ ਨੇ ਕਿਸੇ ਪਾਰਟੀ ਦੇ ਚੋਣ ਮੈਨੀਫੈਸਟੋ ਤੇ ਧਿਆਨ ਨਹੀਂ ਦਿੱਤਾ। ਇਹ ਪਹਿਲੀ ਵਾਰੀ ਹੋਇਆ ਕਿਸੇ ਵੀ ਪਾਰਟੀ ਦਾ ਚੋਣ ਮੈਨੀਫੈਸਟੋ ਨਾ WhatsApp ਦੇ ਉੱਤੇ ਨਜ਼ਰ ਆਇਆ, ਨਾ Facebook ਦੇ ਉੱਤੇ ਨਜ਼ਰ ਆਇਆ, ਨਾ ਅਖਬਾਰਾਂ ਦੇ ਵਿੱਚ ਨਜ਼ਰ ਆਇਆ ਤੇ ਨਾ ਹੀ ਕਿਸੇ ਨੇ ਧਿਆਨ ਦਿੱਤਾ, ਚਾਹੇ ਉਹ ਕਿੰਨਾ ਪੜ੍ਹਿਆ ਲਿਖਿਆ ਸੀ, ਕਿੰਨਾ ਪੜ੍ਹਿਆ ਲਿਖਿਆ ਵੋਟਰ ਵੀ ਕਿਉਂ ਨਾ ਹੋਵੇ। ਲੋਕਾਂ ਨੇ ਇਹਨਾਂ ਚੀਜ਼ਾਂ ਤੇ ਗੌਰ ਹੀ ਨਹੀਂ ਕੀਤਾ, ਸਿਰਫ ਡਾਕੂਆਂ ਨੂੰ ਗਲੋਂ ਲਾਹੁਣ ਦਾ ਸੋਚਿਆ। ਉਹਨਾਂ ਦੋਵਾਂ ਨੂੰ ਗਲੋਂ ਲਾਹ ਕੇ ਤੁਹਾਡੇ ਉੱਤੇ ਜਿਹੜਾ ਲੋਕਾਂ ਨੇ ਆਪਣਾ ਵਿਸ਼ਵਾਸ ਜਤਾਇਆ ਵਾ। ਤੁਸੀਂ ਕਈ ਭ੍ਰਿਸ਼ਟ, ਕਈ ਕ੍ਰਿਮੀਨਲ ਬੰਦਿਆਂ ਨੂੰ ਵੀ ਟਿਕਟਾਂ ਦਿੱਤੀਆਂ, ਉਹਨਾਂ ਲੋਕਾਂ ਨੇ ਵੀ ਆਪ ਦੀ ਸੁਨਾਮੀ ਦੇ ਵਿੱਚ ਇਲੈਕਸ਼ਨ ਜਿੱਤੀ ਔਰ ਕਈ ਥਾਵਾਂ ਦੇ ਉੱਤੇ, ਬਹੁਤੀਆਂ ਥਾਵਾਂ ਦੇ ਉੱਤੇ ਕਈ ਲੋਕਾਂ ਨੂੰ ਉਮੀਦਵਾਰ ਦਾ ਪਤਾ ਹੀ ਨਹੀਂ ਸੀ, ਨਾ ਉਹ ਕਿਸੇ ਉਮੀਦਵਾਰ ਨੂੰ ਜਾਣਦੇ ਸੀਗੇ, ਸਿਰਫ ਬਦਲਾਅ ਲਈ ਲੋਕਾਂ ਨੇ ਵੋਟ ਪਾਈ। ਮੇਰਾ ਇੱਕ ਸੀਏ ਆ, ਮੈਂ ਉਹਨਾਂ ਨੂੰ ਫੋਨ ਕੀਤਾ ਕਿ ਭਾਜੀ ਵੋਟ ਕਿਹਨੂੰ ਪਾਈ ਹੈ? ਉਹ ਕਹਿੰਦੇ ਜੀ ਝਾੜੂ ਨੂੰ। ਮੈਂ ਕਿਹਾ ਜੀ ਕੈਂਡੀਡੇਟ ਕੌਣ ਸੀ? ਕਹਿੰਦੇ ਜੀ ਪਤਾ ਹੀ ਨਹੀਂ ਸੀ ਕੌਣ ਸੀ। ਇਹੋ ਜਿਹੇ ਹਾਲਾਤ ਜਿਹੜੇ ਬਣੇ ਔਰ ਉਹਨਾਂ ਡਾਕੂਆਂ ਦੇ ਵਿਰੁੱਧ Bhagwant Mann ਦੀ ਸਾਦਗੀ ਨੂੰ ਵੋਟ ਜਿਹੜੀ ਪਈ ਆ, ਤੁਹਾਡੇ ਉੱਤੇ ਲੋਕਾਂ ਨੇ ਵਿਸ਼ਵਾਸ ਕਰਕੇ ਵੋਟ ਪਾਈ ਹੈ। ਮੈਂ ਇਹ ਇੱਕ ਗੱਲ ਤੁਹਾਨੂੰ ਮੈਂ ਹੋਰ ਦੱਸਣੀ ਚਾਹੁੰਦਾ, ਪਹਿਲਾਂ ਇਹ ਕਹਿ ਕੇ ਤੁਸੀਂ ਇਹ ਕਹਿੰਦੇ ਰਹੇ ਹੋ ਕਿ ਅਸੀਂ ਕੂੜਾ ਕਰਕਟ ਨਹੀਂ ਲੈਣਾ ਅਕਾਲੀ ਕਾਂਗਰਸੀਆਂ ਦਾ, ਤੁਸੀਂ ਉਹ ਲੋਕ ਵੀ ਆਪਣੇ ਨਾਲ ਸ਼ਾਮਲ ਕੀਤੇ ਤੇ ਅੱਜ ਵੀ ਉਹ ਦੌਰ ਜਾਰੀ ਹੈ। ਉਹ ਕਈ ਭ੍ਰਿਸ਼ਟ ਲੋਕਾਂ ਨੂੰ ਤੁਸੀਂ ਅੱਜ ਵੀ ਆਪਣੇ ਨਾਲ ਸ਼ਾਮਲ ਕਰ ਰਹੇ ਹੋ, ਉਹਨਾਂ ਦੇ ਉੱਤੇ ਬਕਾਇਦਾ ਤੁਹਾਨੂੰ ਚੈੱਕ ਰੱਖਣਾ ਪਊਗਾ। ਉਹਨਾਂ ਦਾ ਕਰਪਸ਼ਨ ਦੇ ਪ੍ਰਤੀ ਕੋਈ DNA ਨਹੀਂ ਚੇਂਜ ਹੋ ਗਿਆ, ਉਹਨਾਂ ਦਾ ਕਿਤੇ ਮਨ ਨਹੀਂ ਬਦਲ ਗਿਆ, ਉਹਨਾਂ ਦੀਆਂ ਹਰਕਤਾਂ ਏਡੀ ਛੇਤੀ ਜਾਣੀਆਂ ਨਹੀਂ। ਤੇ ਜਾਂ ਆਮ ਆਦਮੀ ਪਾਰਟੀ ਨੇ ਕਿਹੜਾ ਕਿ ਗਾਰਬੇਜ ਲਈ, ਇਸ ਕੂੜੇ ਕਰਕਟ ਲਈ ਸੋਲਿਡ ਵੇਸਟ ਮੈਨੇਜਮੈਂਟ ਪਲਾਂਟ ਲਾ ਲਿਆ ਵੀ ਉਹਦੇ ਚ ਪਾਈ ਜਾਂਦੇ ਨੇ ਤੇ ਇਹਨਾਂ ਨੂੰ ਨਵੇਂ ਕਰਕੇ ਬਾਹਰ ਕੱਢੀ ਜਾਂਦੇ ਨੇ। ਪਾਰਟੀ ਦੇ ਨਾਲ, ਪੰਜਾਬ ਦੇ ਨਾਲ, ਪਾਰਟੀ ਨੂੰ ਅਨੁਸ਼ਾਸਨ 'ਚ ਰੱਖਣ ਲਈ ਇਹਨਾਂ ਨਲਾਇਕ ਬੱਚਿਆਂ ਦੇ ਉੱਤੇ ਜਿਹੜੇ ਤੁਸੀਂ ਸ਼ਾਮਲ ਕੀਤੇ ਆ ਕਲਾਸ ਦੇ ਵਿੱਚ, ਇਹਨਾਂ ਨੂੰ ਕਾਬੂ ਰੱਖਣ ਲਈ ਵੀ ਤੁਹਾਨੂੰ ਬਹੁਤ ਮੁਸ਼ੱਕਤ ਕਰਨੀ ਪੈਣੀ ਹੈ। ਜਿਵੇਂ Bhagwant Mann ਜਦੋਂ ਪਹਿਲੀ ਇਲੈਕਸ਼ਨ ਹੋਈ ਸੀਗੀ ਔਰ ਉਦੋਂ ਉਹਨਾਂ ਨੂੰ ਬਹੁਮਤ ਨਹੀਂ ਮਿਲਿਆ ਤੇ ਉਹ ਕਹਿੰਦੇ ਸੀਗੇ ਕਿ ਗੰਦ ਜ਼ਿਆਦਾ ਹੋਵੇ ਤੇ ਝਾੜੂ ਦੋ ਵਾਰ ਮਾਰਨਾ ਪੈਂਦਾ। ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਦਾ ਮਾਨ ਸਾਹਿਬ ਕਿ ਝਾੜੂ ਫੇਰਨ ਤੋਂ ਬਾਅਦ ਜੇ ਉਹਨੂੰ ਸਿਰ ਥਾਂ ਤੇ ਨਾ ਰੱਖਿਆ ਜਾਵੇ ਤੇ ਉਹ ਪੈਰਾਂ ਨਾਲ ਵੱਜ-ਵੱਜ ਕੇ ਲੋਕਾਂ ਦੇ ਨਾਲ ਝਾੜੂ ਖਿੱਲਰ ਵੀ ਜਾਂਦਾ ਵਾ। ਸੋ ਉਹਨਾਂ ਲੋਕਾਂ ਨੂੰ ਤਰਤੀਬ 'ਚ ਰੱਖਣਾ ਬਹੁਤ ਜ਼ਰੂਰੀ ਹੈ। ਜਿਵੇਂ ਕਈ ਥਾਵਾਂ ਦੇ ਉੱਤੇ ਸਹੁੰ ਚੁੱਕਣ ਤੋਂ ਪਹਿਲਾਂ ਹੀ ਦੇਖਣ ਨੂੰ ਕੀ ਮਿਲ ਰਿਹਾ ਕਿ ਕੋਈ ਹਸਪਤਾਲਾਂ 'ਚ ਜਾ ਕੇ ਦਬਕੇ ਮਾਰ ਰਿਹਾ, ਕੋਈ ਸਕੂਲਾਂ 'ਚ ਜਾ ਕੇ ਦਬਕੇ ਮਾਰ ਰਿਹਾ, ਕੋਈ ਡਿਪੂ ਵਾਲਿਆਂ ਨੂੰ ਕੁੱਟ ਰਿਹਾ, ਕੋਈ ਪਟਵਾਰੀਆਂ ਨੂੰ ਦਬਕੇ ਮਾਰ ਰਿਹਾ। ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਸਾਨੂੰ ਇਹ ਮਹਿਸੂਸ ਨਾ ਕਰਾਓ ਕਿ ਤੁਸੀਂ ਲੋਕਾਂ ਨੇ ਜਿਵੇਂ ਸਰਕਾਰ ਨਹੀਂ ਬਣਾਈ, ਜਿਵੇਂ ਤਾਲਿਬਾਨ ਵਾਂਗੂ ਪੰਜਾਬ ਦੇ ਉੱਤੇ ਕਬਜ਼ਾ ਲੈ ਲਿਆ ਵਾ। ਇਹਨਾਂ ਚੀਜ਼ਾਂ ਦੇ ਉੱਤੇ ਰੋਕ ਲਾਉਣੀ ਬਹੁਤ ਜ਼ਿਆਦਾ ਜ਼ਰੂਰੀ ਹੈ। ਤੁਸੀਂ ਸਾਨੂੰ ਇਹ ਅਹਿਸਾਸ ਕਰਾਓ ਕਿ ਤੁਸੀਂ ਸਾਡੇ ਹੱਕਾਂ ਦੇ ਰਖਵਾਲੇ ਹੋ, ਤੁਸੀਂ ਸਾਡੇ ਹੱਕਾਂ ਦੇ ਚੌਕੀਦਾਰ ਹੋ, ਸਾਡੇ ਹੱਕ ਨਹੀਂ ਮਰਨ ਦਿਓਗੇ। ਇਹੋ ਜਿਹੀਆਂ ਗੱਲਾਂ ਦੇ ਨਾਲ ਤੁਹਾਡੀ ਕੋਈ ਬਹੁਤੀ ਸੋਭਾ ਨਹੀਂ ਹੋਣ ਡਈ। ਇਹ ਸਭ ਕਰਨ ਦੇ ਨਾਲੋਂ ਤੁਸੀਂ ਆਪਣੀ ਸਰਕਾਰ ਦੀ ਸਕੂਲਾਂ ਪ੍ਰਤੀ, ਹਸਪਤਾਲਾਂ ਪ੍ਰਤੀ, ਪੁਲਿਸ ਦੇ ਪ੍ਰਤੀ, ਚਾਹੇ ਉਹ ਡੀਪੂ ਨੇ, ਹਰ ਤਰ੍ਹਾਂ ਦੇ ਪ੍ਰਤੀ ਇੱਕ ਨਵੀਂ ਸਰਕਾਰ ਦੀ ਪਾਲਿਸੀ ਲੈ ਕੇ ਆਓ। ਆਪਣੇ ਅਫਸਰਾਂ ਨੂੰ ਹਦਾਇਤਾਂ ਕਰਾਓ ਕਿ ਆਹ ਸਿਸਟਮ ਪਹਿਲਾਂ ਚੱਲਦਾ ਸੀਗਾ, ਹੁਣ ਇਹਦੇ ਵਿੱਚ ਚੇਂਜ ਲੈ ਕੇ ਆਓ। ਇਸ ਤਰੀਕੇ ਬਦਲਾਵ ਆਉਣਾ ਚਾਹੀਦਾ। ਜੇ ਉਸ ਤੋਂ ਬਾਅਦ ਉਹ ਨਹੀਂ ਕਰਦੇ ਤਾਂ ਉਹਨਾਂ ਦੇ ਉੱਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ, ਨਾ ਕਿ ਮਾਰਕੁੱਟ। ਜਿਵੇਂ ਤੁਸੀਂ ਲੋਕਾਂ ਕੋਲੋਂ ਇੱਕ ਮੌਕਾ ਮੰਗਿਆ ਸੀ ਨਾ, ਉਸੇ ਤਰੀਕੇ ਨੌਕਰੀ ਪੇਸ਼ਾ ਲੋਕਾਂ ਨੂੰ ਵੀ ਇੱਕ ਮੌਕਾ ਦੇਣਾ ਚਾਹੀਦਾ ਵਾ। ਇਹਨਾਂ ਨੂੰ ਤੇ ਜਿਵੇਂ ਪਹਿਲੀਆਂ ਸਰਕਾਰਾਂ ਵਾਲੇ ਚਲਾਉਂਦੇ ਰਹੇ ਮਹੀਨੇ ਲੈ ਲੈ ਕੇ, ਉਸੇ ਤਰੀਕੇ ਚੱਲਦੇ ਰਹੇ ਆ, ਤੇ ਜਿਸ ਤਰੀਕੇ ਤੁਸੀਂ ਚਲਾਓਗੇ ਉਸੇ ਤਰੀਕੇ ਚੱਲਣਗੇ, ਕਿਉਂਕਿ ਤੁਹਾਡੇ ਕੋਲ ਤਾਕਤ ਹੈ। ਇਹ ਵੀ ਜਿਹੜੇ ਅਫਸਰ ਲੋਕ ਨੇ, ਨੌਕਰੀ ਪੇਸ਼ਾ ਲੋਕ ਨੇ, ਚਾਹੇ ਉਹ ਕਲਰਕ ਹੈ, ਚਾਹੇ ਉਹ ਡੀਸੀ ਹੈ, ਆਪਣੇ ਹੀ ਘਰਾਂ ਦੇ ਧੀਆਂ ਪੁੱਤ ਨੇ। ਇਹਨਾਂ ਨੂੰ ਬੇਗਾਨੇ ਹੋਣ ਦਾ ਅਹਿਸਾਸ ਨਾ ਕਰਾਓ, ਇਹ ਵੀ ਆਪਣਿਆਂ ਚੋਂ ਆ। ਜਿਵੇਂ ਪੰਜਾਬ ਦੀ ਸਿਆਸਤ ਦੇ ਵਿੱਚ ਬਦਲਾਵ ਆਇਆ, ਇਹਨਾਂ ਦੇ ਸੁਭਾਅ 'ਚ ਵੀ ਬਦਲਾਵ ਲੈ ਕੇ ਆਉਣਾ ਜ਼ਰੂਰੀ ਹੈ, ਨਾ ਕਿ ਇਹਨਾਂ ਨੂੰ ਟੌਰਚਰ ਕਰਕੇ, ਨਾ ਕਿ ਇਹਨਾਂ ਨੂੰ ਤੰਗ ਕਰਕੇ।
ਸੋ ਮੈਂ ਅਖੀਰ ਦੇ ਵਿੱਚ ਬਹੁਤੀਆਂ ਗੱਲਾਂ ਕਿਤੇ ਫੇਰ ਕਰਾਂਗੇ, ਅੱਜ ਤੇ ਵਧਾਈ ਵਾਲਾ ਹੀ ਮਾਹੌਲ ਸੀਗਾ ਤੇ ਜਿੰਨੀ ਕੁ ਸਲਾਹ ਮੈਂ ਦੇ ਸਕਦਾ ਉਹ ਦੇ ਰਿਹਾ। ਮੈਂ ਅਖੀਰ ਦੇ ਵਿੱਚ Bhagwant Mann ਹੋਣਾਂ ਨੂੰ ਵੀ ਇਹ ਕਹਿਣਾ ਚਾਹੁੰਦਾ ਵਾਂ ਕਿ ਬਚ ਕੇ ਚੱਲਿਓ, ਤੁਹਾਨੂੰ ਕੇਵਲ ਅਕਾਲੀਆਂ, ਕਾਂਗਰਸੀਆਂ, ਭਾਜਪਾ ਵਾਲਿਆਂ ਨਹੀਂ ਘੇਰਨਾ ਜਾਂ ਬਦਨਾਮ ਕਰਨਾ, ਸਗੋਂ ਤੁਹਾਡੀ ਪਾਰਟੀ ਵਾਲਿਆਂ ਜਿਹੜੇ ਤੁਹਾਡੇ ਉੱਤੇ ਬੈਠੇ ਆ ਉਹਨਾਂ ਨੇ ਵੀ ਤੁਹਾਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰਨੀ ਹੈ। ਤੁਹਾਡੇ ਹਰ ਚੰਗੇ ਕੰਮ ਦੀ ਤਾਰੀਫ ਦਾ ਸਿਹਰਾ ਜਿਹੜਾ ਵਾ ਉਹ ਆਮ ਆਦਮੀ ਪਾਰਟੀ ਦੇ ਸਿਰ ਤੇ ਵੱਜਣਾ ਵਾ, ਉਹ ਕੇਜਰੀਵਾਲ ਦੇ ਸਿਰ ਤੇ ਵੱਜਣਾ ਵਾ। ਤੇ ਜੇ ਕਿਉਂਕਿ ਉਹਨੇ ਦੇਸ਼ ਜਿੱਤਣਾ, ਹਰ ਚੀਜ਼ ਨੂੰ ਉਹਨੇ ਪੂਰੇ ਦੇਸ਼ 'ਚ ਦਿਖਾਉਣਾ ਵਾ, ਉਹ ਜਿਹੜਾ ਸੁਪਨਾ ਆਪਣਾ ਦੇਸ਼ ਜਿੱਤਣ ਦਾ ਵਾ ਪੰਜਾਬ ਦੇ ਮੋਢਿਆਂ ਦੇ ਉੱਤੇ ਰੱਖ ਕੇ ਪੂਰਾ ਕਰਨਾ ਉਹਨੇ। ਤੇ ਜੇ ਕੁਝ ਗਲਤ ਹੋ ਗਿਆ ਤੇ ਉਹਦਾ ਭਾਂਡਾ ਕੈਪਟਨ ਅਮਰਿੰਦਰ ਸਿੰਘ ਦੇ ਸਿਰ ਤੇ ਜਿਵੇਂ ਕਾਂਗਰਸੀਆਂ ਨੇ ਭੰਨਿਆ ਸੀ ਨਾ, ਤੁਹਾਡੇ ਸਿਰ ਦੇ ਉੱਤੇ ਬਦਨਾਮ ਕਰਕੇ ਭੰਨਣਗੇ। ਔਰ ਮੈਨੂੰ ਇਹ ਮਹਿਸੂਸ ਹੁੰਦਾ ਕਿ ਜਿਸ ਤਰੀਕੇ ਤੁਸੀਂ ਇਮੋਸ਼ਨਲ ਬੰਦੇ ਹੋ, ਤੁਹਾਨੂੰ ਦਿੱਲੀ ਤੋਂ ਡਿਕਟੇਟ ਕਰਨਾ, ਤੁਹਾਡਾ ਕੋਈ ਉਹਨਾਂ ਦੇ ਨਾਲ ਬਹੁਤੀ ਰਾਸ ਰਲਣੀ ਨਹੀਂ। ਔਰ ਜੇ ਕਿਤੇ ਕੋਈ ਗਲਤੀ ਤੁਸੀਂ ਕਰ ਦਿੱਤੀ ਤੇ ਕੈਪਟਨ ਅਮਰਿੰਦਰ ਸਿੰਘ ਵਾਂਗ ਤੁਹਾਨੂੰ ਲਾਂਭੇ ਕਰਕੇ ਇੱਕ ਸਾਲ ਦੇ ਵਿੱਚ ਵਿੱਚ ਤੇ ਆਪ ਦੁੱਧ ਧੋਤੇ ਹੋ ਕੇ ਇੱਕ ਨਵਾਂ ਮੁੱਖ ਮੰਤਰੀ ਪੰਜਾਬ ਚ ਲਾਉਣ ਦੀ ਕੋਸ਼ਿਸ਼ ਕਰਨਗੇ। ਇਹਨਾਂ ਚੀਜ਼ਾਂ ਤੋਂ ਤੁਹਾਨੂੰ ਅਲਰਟ ਹੋਣਾ ਪਊਗਾ। ਤੁਹਾਨੂੰ ਅਫਸਰਸ਼ਾਹੀ ਰਾਹੀਂ, ਤੁਹਾਨੂੰ ਆਪਣੇ ਬੰਦਿਆਂ ਦੇ ਰਾਹੀਂ ਗਲਤ ਸਲਾਹਾਂ ਦੇ ਕੇ, ਭਾਵੇਂ ਉਹ ਮਸਲਾ ਰੋਡਵੇਜ਼ ਦੀਆਂ ਬੱਸਾਂ ਦਾ ਹੋਵੇ, ਭਾਵੇਂ 2 ਕਰੋੜ ਰੁਪਈਆ ਸਹੁੰ ਤੇ ਖਰਚਣ ਦਾ ਹੋਵੇ, ਤੈਨੂੰ ਬਦਨਾਮ ਕਰਨ ਦੀ ਜਿਹੜੀ ਉਹ ਕੋਸ਼ਿਸ਼ ਕੀਤੀ ਜਾਊਗੀ। 13 ਤਰੀਕ ਨੂੰ ਤੁਸੀਂ ਅੰਮ੍ਰਿਤਸਰ ਦੇ ਵਿੱਚ ਰੋਡ ਸ਼ੋਅ ਕੱਢਿਆ, ਸਾਰਾ ਸ਼ਹਿਰ ਉਸ ਦਿਨ ਜਾਮ ਰਿਹਾ। ਇਹਨਾਂ ਹਰਕਤਾਂ ਤੋਂ ਤੰਗ ਆ ਕੇ ਤੇ ਲੋਕਾਂ ਨੇ ਅਕਾਲੀ ਕਾਂਗਰਸੀਆਂ ਤੋਂ ਛੁਟਕਾਰਾ ਪਾਇਆ ਸੀਗਾ। ਐਡਾ ਵੱਡਾ ਲੋਕਾਂ ਨੇ ਤੁਹਾਨੂੰ ਫਤਵਾ ਦਿੱਤਾ, ਲੋਕਾਂ ਦੇ ਘਰਾਂ ਘਰਾਂ 'ਚ ਤੁਸੀਂ ਚੱਲ ਗਏ, ਲੋਕਾਂ ਦੇ ਦਿਲਾਂ ਦੇ ਵਿੱਚ ਤੁਸੀਂ ਆ ਗਏ ਤੇ ਮੇਰਾ ਨਹੀਂ ਖਿਆਲ ਕੋਈ ਰੋਡ ਸ਼ੋਅ ਕੱਢਣ ਦੀ ਲੋੜ ਸੀਗੀ। ਇਹਨਾਂ ਸਾਰੀਆਂ ਚੀਜ਼ਾਂ ਦੇ ਵਿੱਚ ਬਦਨਾਮੀ ਨਾ ਖੱਟਿਓ, ਤੁਹਾਡਾ ਇੱਕ ਮਿੰਟ ਵੀ ਦਿੱਲੀ ਵਾਲਿਆਂ ਨੇ ਲਿਹਾਜ਼ ਨਹੀਂ ਕਰਨਾ। ਮੈਂ ਤੁਹਾਨੂੰ ਫੇਰ ਇਹ ਕਹਿਣਾ ਚਾਹੁੰਦਾ ਭਗਵੰਤ ਜੀ ਕਿ ਕਿਤੇ ਤੁਹਾਡੇ ਖਿਲਾਫ ਕੋਈ ਸਾਜ਼ਿਸ਼ ਤਾਂ ਨਹੀਂ ਹੋ ਰਹੀ ਇਸ ਤਰੀਕੇ ਪੰਜਾਬ ਦੇ ਵਿੱਚ ਤੁਹਾਡੀ ਪਪੂਲੈਰਿਟੀ ਨੂੰ ਘਟਾਉਣ ਦੀ ਕੋਸ਼ਿਸ਼ ਨਾ ਕੀਤੀ ਜਾਂਦੀ ਹੋਵੇ, ਤੁਹਾਨੂੰ ਲਾਹੁਣ ਲਈ ਕੋਈ ਸਾਜ਼ਿਸ਼ ਰਚ ਰਿਹਾ ਹੋਵੇ। ਇਹਨਾਂ ਸਾਰੀਆਂ ਚੀਜ਼ਾਂ ਇਹ ਸਮੇਂ ਦੇ ਗਰਭ 'ਚ ਹੈ, ਇਹਨਾਂ ਦੇ ਉੱਤੇ ਤੁਹਾਡਾ ਧਿਆਨ ਰੱਖਣਾ ਜਿਹੜਾ ਬਹੁਤ ਜ਼ਿਆਦਾ ਜ਼ਰੂਰੀ ਹੈ। ਔਰ ਮੈਂ ਇਹ ਕਹਿ ਕੇ ਸਮਾਪਤੀ ਕਰਨ ਲੱਗਾ ਕਿ ਦੇਖੋ, ਵਿਰੋਧ ਝੱਲਣਾ ਵੀ ਜ਼ਰੂਰ ਸਿੱਖਿਓ ਕਿ ਵਿਰੋਧ ਦੀ ਜਿਹੜੀ ਨੁਕਤਾਚੀਨੀ ਆ ਉਹ ਤੁਹਾਨੂੰ ਕਿਤੇ ਨਾ ਕਿਤੇ ਅਗਲਾ ਕੰਮ ਠੀਕ ਕਰਨ ਦੇ ਵਿੱਚ ਸਹਾਈ ਬਣਾਉਂਦੀ ਆ। ਮੁੱਖ ਮੰਤਰੀ ਸਾਰ ਭਗਵੰਤ ਸਿੰਘ ਮਾਨ ਨੂੰ ਮੇਰੇ ਵੱਲੋਂ ਬਹੁਤ-ਬਹੁਤ ਵਧਾਈ ਤੇ ਮੈਂ ਆਸ ਕਰਦਾ ਕਿ ਜੋ ਸੁਪਨੇ ਪੰਜਾਬੀਆਂ ਨੇ ਤੁਹਾਡੀ ਅਗਵਾਈ ਦੇ ਵਿੱਚ ਦੇਖੇ ਨੇ ਤੁਸੀਂ ਉਹਨਾਂ ਨੂੰ ਪੂਰਾ ਕਰੋਗੇ ਤੇ ਪੰਜਾਬ ਦੇ ਹੱਕ ਜਿਹੜੇ ਪੰਜਾਬ ਕੋਲੋਂ ਪਿਛਲੇ 15-20 ਸਾਲਾਂ ਤੋਂ ਖੋਹੇ ਗਏ ਸੀਗੇ ਉਹ ਪੰਜਾਬ ਨੂੰ ਵਾਪਸ ਦਿਵਾਓਗੇ। ਇਹਦੇ ਨਾਲ ਮੈਂ ਆਮ ਆਦਮੀ ਪਾਰਟੀ ਤੇ Bhagwant Mann ਦੇ ਵਿਰੋਧੀਆਂ ਨੂੰ ਵੀ ਕਹਿਣਾ ਚਾਹੁੰਦਾ, ਚਾਹੇ ਉਹ ਕਾਂਗਰਸ ਨਾਲ ਸੰਬੰਧਿਤ ਨੇ, ਚਾਹੇ ਉਹ ਬੀਜੇਪੀ ਨਾਲ ਤੇ ਚਾਹੇ ਉਹ ਅਕਾਲੀ ਦਲ ਦੇ ਨਾਲ, ਫਿਲਹਾਲ 15-20 ਦਿਨ ਮਹੀਨਾ।